ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਜਿਹੜਾ ਸੇਮ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏਗੇ, ਸਾਰੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਸਾਰੇ ਸੂਟ ਤਿਆਰ ਹੋਏ ਹੋਏ ਨੇਗੇ। ਵਰਕ ਦੀ ਜਿਹੜੀ ਆਪਾਂ ਡਿਟੇਲ ਆ ਤੁਹਾਨੂੰ ਫੁੱਲ ਵੀਡੀਓ ਵਿੱਚ ਦੇਵਾਂਗੇ ਵੀ ਕਿਹੜਾ ਫੈਬਰਿਕ ਲਗਾਇਆ, ਕਿਵੇਂ ਵਰਕ ਕੀਤਾ ਹੈਗਾ। ਤੇ ਤੁਸੀਂ ਸਾਰਾ ਆਪਣਾ ਡਿਟੇਲ ਹਨਾ ਆਪਣੀ ਦੇਖ ਕੇ ਜਿਵੇਂ ਤੁਹਾਨੂੰ ਕੋਈ ਸੂਟ ਪਸੰਦ ਹੋਇਆ, ਤੁਸੀਂ ਉਦਾਂ ਹੀ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਉੱਥੋਂ ਵੀ ਆਪਣੇ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੁਹਾਡੀ ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਆ ਤੇ ਸਾਡੇ ਵਾਲੇ ਵੀ ਹੋ ਸਕਦੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਜੋ ਸੂਟ ਨੇਗੇ, ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਹਾਂਜੀ, ਆਪਾਂ ਨੇ ਜਿਹੜਾ ਇਹ ਸੂਟ ਤਿਆਰ ਕਰਵਾਇਆ ਹੈਗਾ, ਆਪਣਾ ਡਾਰਕ ਰਾਣੀ ਸ਼ੇਡ ਦੇ ਉੱਪਰ ਤਿਆਰ ਹੋਇਆ ਹੋਇਆ ਹੈਗਾ। ਪਿਓਰ ਰਾਣੀ ਸ਼ੇਡ ਜਿਹੜਾ ਕਲਰ ਹੁੰਦਾ, ਉਹ ਵਾਲੇ ਕਲਰ ਤੇ ਆਪਾਂ ਨੇ ਤਿਆਰ ਕਰਵਾਇਆ ਦੇਖੋ। ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਆ। ਜ਼ਿਆਦਾਤਰ ਸੂਟ ਨੇ ਜਿਹੜੇ ਟੈਬੀ ਸਿਲਕ ਤੇ ਹੀ ਤਿਆਰ ਕਰਵਾਉਣੇ, ਜਿਹੜੇ ਸਿੰਥੈਟਿਕ ਵਧੀਆ ਸੂਟ ਆਪਣੇ ਤਿਆਰ ਹੁੰਦੇ ਨੇਗੇ, ਕਿਉਂਕਿ ਟੈਬੀ ਸਿਲਕ ਇੱਕ ਇਦਾਂ ਦਾ ਫੈਬਰਿਕ ਹੈਗਾ ਹਨਾ, ਜਿਹਤੇ ਆਪਾਂ ਜਿੱਦਾਂ ਦਾ ਵੀ ਚਾਹੀਏ ਵਰਕ ਕਰਵਾ ਸਕਦੇ ਹਾਂ, ਨਾ ਇਹਦੀ ਕੋਈ ਚੜ੍ਹਨ ਦੀ ਸਿੱਜਣ ਦੀ ਹਨਾ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ ਆਪਾਂ ਨੂੰ। ਕਿਵੇਂ ਮਰਜ਼ੀ ਆਪਾਂ ਹੈਂਡ ਵਾਸ਼ ਘਰ ਦੇ ਵਿੱਚ ਕਰ ਸਕਦੇ ਹਾਂਗੇ ਇਹਨੂੰ। ਤੇ ਦੇਖੋ, ਇਹ ਆਪਣਾ ਟੈਬੀ ਸਿਲਕ ਤੇ ਮਜੈਂਟਾ ਰਾਣੀ ਸ਼ੇਡ ਦੇ ਉੱਪਰ ਤਿਆਰ ਹੋਇਆ, ਸਾਰਾ ਟੋਟਲ ਹੈਂਡ ਦੇ ਵਿੱਚ ਆਪਣਾ ਸੂਟ ਬਣਿਆ ਹੈਗਾ ਇਹ। ਨੈਕ ਦਾ ਵੀ ਵਰਕ ਆ ਜਾਊਗਾ ਦੇਖੋ ਇਦਾਂ ਸਾਰੇ ਇਹਦਾ, ਸਾਰੀ ਸ਼ਰਟ ਮਤਲਬ ਭਰੀ ਹੋਈ ਹੈ ਇਹਦੀ, ਪੂਰਾ ਫਰੰਟ ਤੁਹਾਨੂੰ ਦਿਸ ਰਿਹਾ ਹੈਗਾ ਵਰਕ ਦਾ। ਡਿਜ਼ਾਈਨਿੰਗ ਦੇਖੋ ਕਿੱਦਾਂ ਸਾਰੀ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ ਵੀਡੀਓ ਦੇ ਵਿੱਚ। ਸਾਰਾ ਡਿਜ਼ਾਈਨ ਆਪਣਾ ਦਾ ਸਾਰਾ ਟੋਟਲ ਹੈਂਡ 'ਚ ਬਣਿਆ ਹੋਇਆ, ਕੋਈ ਮਿਕਸ ਵਰਕ ਨਹੀਂ ਹੈਗਾ ਇਹ। ਤੇ ਦੇਖੋ, ਇੱਧਰ ਦੀ ਬਾਜੂ ਦਾ ਵਰਕ ਆ ਗਿਆ, ਇੱਧਰ ਬਾਂਹ ਦਾ ਵਰਕ ਆ ਗਿਆ। ਬਾਂਹ ਦੀ ਮੂਹਰੀ ਦੇ ਉੱਪਰ ਆ ਕੇ ਤੇ ਫਿਰ ਉੱਪਰ ਆਹ ਬੂਟੀਆਂ ਜਿਹੀ ਆ ਜਾਣਗੀਆਂ ਇੱਦਾਂ, ਜਿੱਦਾਂ ਆਹ ਸ਼ਰਟ 'ਚ ਬੂਟੀਆਂ ਨੇ ਉਦਾਂ ਬਾਂਹ ਦੇ ਉੱਪਰ ਆ ਜਾਣਗੀਆਂ। ਤੇ ਇਹਦੀ ਬਾਟਮ ਤੇ ਵਰਕ ਆ ਗਿਆ ਆਪਾਂ ਨੂੰ। ਕਾਫੀ ਸੋਹਣਾ ਆਪਾਂ ਹੈਵੀ ਸੂਟ ਜਾਗੋ ਲਈ ਤਿਆਰ ਕਰਵਾਇਆ, ਬ੍ਰਾਈਡਲ ਦਾ ਸੂਟ ਹੈਗਾ ਇਹ ਆਪਣਾ। ਦੇਖੋ ਇੱਦਾਂ ਇਹ ਆ ਗਿਆ ਆਪਣਾ ਮੂਹਰੀਆਂ ਤੇ ਵਰਕ। ਮੂਹਰੀਆਂ ਦੀ ਮੂਹਰੀ ਤੇ ਵੀ ਦੇਖੋ ਇੱਦਾਂ ਵਰਕ ਹੋ ਕੇ ਉੱਪਰ ਸਾਰੇ ਇੱਦਾਂ ਬੂਟੀਆਂ ਪਈਆਂ ਹੋਈਆਂ ਨੇਗੀਆਂ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਨਾਲ ਦੇਖੋ ਇਹਦਾ ਦੁਪੱਟਾ ਵੀ ਵਰਕ ਵਾਲਾ ਹੀ ਹੈਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ। ਡਬਲ ਟੋਨ ਦੇ ਵਿੱਚ ਆਪਾਂ ਨੇ ਦੁਪੱਟਾ ਜਿਹੜਾ ਤਿਆਰ ਕਰਵਾਤਾ ਇਹ। ਇੱਕ ਤਾਂ ਡਾਰਕ ਮਜੈਂਟਾ ਕਰ ਲਿਆ ਆਪਾਂ ਨੇ ਕਲਰ, ਇੱਕ ਸਾਈਡ ਤੋਂ ਆਪਾਂ ਨੇ ਇਹਨੂੰ ਪਿੰਕ ਸ਼ੇਡ ਦੇ ਵਿੱਚ ਲੈ ਲਿਆ, ਕਿਉਂਕਿ ਪਿੰਕ ਦਾ ਤੇ ਮਜੈਂਟਾ ਦਾ ਕੰਬੀਨੇਸ਼ਨ ਵਧੀਆ ਬਣਦਾ ਹੈਗਾ। ਤੁਸੀਂ ਚਾਹੋ ਤਾਂ ਆਪਣਾ ਨੂੰ ਕੱਲੇ।
ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਾਂ ਨੇ ਮਜੈਂਟਾ ਰਾਣੀ ਸ਼ੇਡ ਦੇ ਉੱਪਰ ਤਿਆਰ ਕਰਵਾਇਆ। ਰਾਣੀ ਸ਼ੇਡ ਦਾ ਆਪਣਾ ਸੂਟ ਹੈਗਾ ਤੇ ਜਿਹੜੀ ਫੈਬਰਿਕ ਹੈ ਇਹਦੀ, ਇਹ ਖਾਦੀ ਸਿਲਕ ਦੀ ਆ। ਖਾਦੀ ਸਿਲਕ ਤੇ ਤਿਆਰ ਕਰਵਾਇਆ। ਇਸ ਵਾਰ ਖਾਦੀ ਸਿਲਕ ਕਾਫੀ ਟ੍ਰੈਂਡ ਦੇ ਵਿੱਚ ਰਿਹਾ, ਬਹੁਤ ਸਾਰੇ ਸੂਟ ਸਾਡੇ ਖਾਦੀ ਸਿਲਕ ਦੇ ਵਿੱਚ ਤਿਆਰ ਹੋਏ ਨੇਗੇ। ਇਹ ਆਪਣੀ ਖਾਦੀ ਸਿਲਕ ਦੀ ਫੈਬਰਿਕ ਆ ਤੇ ਜਿਹੜਾ ਇਹ ਵਰਕ ਆ, ਆਪਾਂ ਨੇ ਆਰੀ ਵਰਕ ਨਾਲ ਤਿਆਰ ਕਰਵਾਇਆ। ਬਹੁਤ ਸੋਹਣਾ ਡਿਫਰੈਂਟ ਜਿਹਾ, ਸਿੰਪਲ ਜਿਹਾ, ਸੋਬਰ ਜਿਹਾ ਵਰਕ ਹੋਇਆ ਹੈਗਾ ਤੇ ਵਧੀਆ ਪਾਰਟੀ ਵੀਅਰ ਸੂਟ। ਦੇਖੋ ਆਪਣਾ ਜਦੋਂ ਕਲਰ ਪਾਰਟੀ ਵੀਅਰ ਹੈਗਾ ਤਾਂ ਸੂਟ ਵੀ ਆਪਣਾ ਪਾਰਟੀ ਵੀਅਰ ਹੀ ਤਿਆਰ ਹੋਇਆ ਹੈਗਾ। ਦੇਖੋ ਇਹਦਾ, ਇਹ ਆਰੀ ਵਰਕ ਨਾਲ ਆਪਾਂ ਤਿਆਰ ਕਰਵਾਇਆ। ਆ ਸਾਰਾ ਵਰਕ ਆ ਜਿਹੜਾ ਆਰੀ ਵਰਕ ਹੋਇਆ ਹੈਗਾ, ਕੱਲੀ ਗੋਲਡਨ ਆਰੀ ਦੇ ਨਾਲ ਵਰਕ ਕਰਵਾਇਆ। ਦੇਖੋ ਇਹਦਾ ਘੇਰੇ ਤੋਂ ਲੈ ਕੇ ਇਧਰ ਚਾਕਾਂ ਦੇ ਤੱਕ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਇੱਕ ਸਾਈਡ ਤੋਂ। ਤੁਸੀਂ ਆਹੀ ਡਿਜ਼ਾਈਨਿੰਗ ਨੂੰ ਇੱਥੇ ਤੱਕ ਵੀ ਕਰਵਾ ਸਕਦੇ ਹੋਗੇ। ਆਹ ਸਾਰਾ ਮੂਹਰਲਾ ਫਰੰਟ ਜਿਹੜਾ ਇਹ ਵੀ ਭਰਾ ਸਕਦੇ ਹੋਗੇ, ਹਨਾ। ਤੇ ਇਹ ਇਕੱਲਾ ਜਿਹੜਾ ਇੱਥੇ ਤੱਕ ਆਇਆ ਹੋਇਆ ਵਰਕ। ਤੇ ਇਹ ਤੋਂ ਬਾਅਦ ਜਿਹੜਾ ਵਰਕ ਹੈ, ਆਹ ਵਰਕ ਹੈ ਇਹਦੇ ਬਾਂਹ ਦੇ ਉੱਪਰ ਆਊਗਾ। ਦੇਖੋ, ਇਹ ਵਾਲਾ ਬਾਜੂ ਤੇ ਵਰਕ ਆ ਗਿਆ। ਸੇਮ ਇਦਾਂ ਹੀ ਦੇਖੋ ਬਾਜੂ ਦੇ ਉੱਪਰ ਵਰਕ ਹੋਇਆ ਹੈਗਾ। ਤੇ ਇਹਦੀ ਬਾਟਮ ਤੇ ਆਪਾਂ ਨੇ ਨਹੀਂ ਕਰਵਾਇਆ, ਤੁਸੀਂ ਚਾਹੋ ਤਾਂ ਆਪਣਾ ਬਾਟਮ ਤੇ ਵਰਕ ਕਰਵਾ ਸਕਦੇ ਹੋਗੇ। ਤੇ ਆਹ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਨਾਲ ਇਹਦੇ, ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਹੈ ਇਹ ਤਿਆਰ ਹੋਇਆ ਹੈਗਾ। ਤੁਸੀਂ ਜਿਵੇਂ ਚਾਹੋ ਆਪਣਾ ਜਿਹੜੇ ਵੀ ਫੈਬਰਿਕ ਤੇ ਕਰਵਾਉਣਾਗਾ ਵਰਕ, ਇਹਦੇ ਵਿੱਚ ਕੁਝ ਐਡ ਕਰਵਾਉਣਾ ਤੁਸੀਂ ਨਾ ਬਾਟਮ ਵਗੈਰਾ ਤੇ, ਤਾਂ ਐਡ ਕਰਵਾ ਸਕਦੇ ਹੋਗੇ। ਕਾਫੀ ਸੋਹਣਾ ਖੂਬਸੂਰਤ ਜਿਹਾ, ਕਿਉਂਕਿ ਜਿੰਨਾ ਵੀ ਆਰੀ ਵਰਕ ਹੋਊਗਾ ਆਪਣਾ ਇਹ, ਜਿੰਨਾ ਆਪਣਾ ਡਾਰਕ ਕਲਰ ਹੋਊਗਾ ਉਹ ਤੇ ਕਾਫੀ ਜਚੂਗਾ ਇਹ। ਜਿੰਨਾ ਜ਼ਿਆਦਾ ਡਾਰਕ ਕਲਰ ਹੋਊਗਾ, ਓਨਾ ਹੀ ਆਪਣਾ ਆਰੀ ਵਰਕ ਵੱਧ ਉੱਠੂਗਾ। ਜਿੰਨਾ ਤੁਸੀਂ ਫਿੱਕੇ ਰੰਗ ਤੇ ਕਰਾਓਗੇ, ਉਹ ਵਿੱਚ ਹੀ ਵੜ ਜਾਂਦੀ ਆਰੀ, ਉਹਦੇ ਸੋਹਣਾ ਨਹੀਂ ਲੱਗਦਾ ਹੈਗਾ ਗੋਲਡਨ ਕਲਰ ਦਾ ਵਰਕ ਕੀਤਾ ਹੋਇਆ। ਤੇ ਬ੍ਰਾਈਟ, ਜਿੰਨਾ ਆਪਾਂ ਬ੍ਰਾਈਟ ਸ਼ੇਡ ਵੱਲ ਜਾਈ ਜਾਵਾਂਗੇ, ਓਨਾ ਹੀ ਆਪਣਾ ਜਿਹੜਾ ਸੂਟ ਆ ਉਹ ਵੱਧ ਗ੍ਰੇਸਫੁਲ ਬਣੂਗਾ। ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਕਲਰ ਵਗੈਰਾ ਸਿਲੈਕਟ ਕਰਕੇ ਵਰਕ ਤੁਸੀਂ ਸੇਮ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਨੇ ਸਿਲਕ ਵੈਲਵਟ ਦੇ ਉੱਪਰ ਤਿਆਰ ਕਰਵਾਇਆ ਹੈਗਾ। ਦੇਖੋ, ਸਿਲਕ ਵੈਲਵਟ ਦਾ ਆਪਣਾ ਸੂਟ ਹੈਗਾ ਤੇ ਮੋਰ ਪੰਖੀ ਕਲਰ ਹੈ ਇਹਦਾ। ਮੋਰ ਪੰਖੀ ਕਲਰ ਦੇ ਉੱਪਰ ਕਰਵਾਇਆ ਆਪਾਂ ਨੇ ਸਿਲਕ ਵੈਲਵਟ ਦਾ। ਦੇਖੋ ਇਦਾਂ ਸੂਟ ਆ ਤੇ ਆਰੀ ਹੈਂਡ ਦਾ ਮਿਕਸ ਆਪਣਾ ਇਹ ਵਰਕ ਹੋਇਆ ਹੈਗਾ ਤੇ ਆਪਣਾ ਸਿਲਕ ਵੈਲਵਟ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ। ਦੇਖੋ ਇਦਾਂ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਪਰਲ ਦੀ ਫਿਨਿਸ਼ਿੰਗ ਹੋਈ ਹੋਈ ਹੈ ਘੇਰੇ ਦੇ ਉੱਪਰ, ਤੇ ਫਿਰ ਇਹਦੇ ਸੈਂਟਰ ਪੈਨਲ ਆ ਗਏ ਇਦਾਂ, ਤੇ ਇਦਾਂ ਇਹਦੇ ਆ ਗਿਆ ਗਲੇ ਤੇ ਵਰਕ। ਇਹਦਾ ਬਾਜੂ ਦਾ ਵਰਕ ਦੇਖੋ ਕਾਫੀ ਸੋਹਣਾ ਹੋਇਆ ਹੈ, ਹੈਵੀ ਵਰਕ ਹੋਇਆ ਹੈ ਬਾਜੂ ਤੇ। ਦੇਖੋ ਇਹਦਾ ਬਾਜੂ ਦਾ ਵਰਕ ਆ ਗਿਆ ਇੱਧਰ, ਕਾਫੀ ਦੇਖੋ ਸੋਹਣਾ ਆਪਣਾ ਬਾਜੂ ਦਾ ਵਰਕ ਹੋਇਆ ਹੈਗਾ। ਗਲੇ ਦਾ ਵਰਕ, ਬਾਜੂ ਦਾ ਵਰਕ, ਸੈਂਟਰ ਪੈਨਲ, ਨੀਚੇ ਘੇਰੇ ਤੇ ਵਰਕ, ਤੇ ਇੱਧਰ ਦੇਖੋ ਇਹਦੀ ਬਾਟਮ ਦਾ ਵਰਕ ਆ ਗਿਆ। ਆਹ ਵਾਲਾ ਬਾਟਮ ਦੀਆਂ ਮੂਰੀਆਂ ਤੇ ਵਰਕ ਹੋਇਆ ਹੈਗਾ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਖੂਬਸੂਰਤ ਇਹ ਵੈਲਵਟ ਦੇ ਵਿੱਚ ਸੂਟ ਆਪਾਂ ਨੇ ਤਿਆਰ ਕਰਵਾਇਆ। ਇਹ ਆਪਣੀ ਸਿਲਕ ਵੈਲਵਟ ਆ, ਡਾਈ ਵਾਲੀ ਵੈਲਵਟ ਆ। ਕਾਫੀ ਵੀਡੀਓ ਵਿੱਚ ਆਪਾਂ ਨੇ ਤੁਹਾਨੂੰ ਦੱਸਿਆਗਾ ਵੀ ਸਿਲਕ ਵੈਲਵਟ ਦਾ ਤੇ ਆਪਣੀ ਜਿਹੜੀ ਮੈਕਰੋ ਵੈਲਵਟ ਆ, ਉਹਦਾ ਕਾਫੀ ਫਰਕ ਹੁੰਦਾ ਹੈਗਾ। ਤੇ ਇਹ ਮਹਿੰਗਾ ਫੈਬਰਿਕ ਹੈਗਾ, ਉਹ ਆਪਾਂ ਨੂੰ ਠੀਕ ਪ੍ਰਾਈਸ ਦੇ ਵਿੱਚ ਫੈਬਰਿਕ ਪੈ ਜਾਂਦਾ ਜਿਹੜਾ ਆਪਣਾ ਮੈਕਰੋ ਵਾਲਾ ਹੁੰਦਾ ਹੈਗਾ। ਇਹਨੂੰ ਆਪਾਂ ਡਾਈ ਕਰਵਾਉਣੇ ਹੈਗੇ, ਆਪਾਂ ਨੂੰ ਡਾਈ ਦੇ ਵਿੱਚ ਹੀ ਆਪਣਾ ਪਲੇਨ ਮਿਲਦਾ ਵਾਈਟ। ਇਹ ਇਹਨੂੰ ਆਪਾਂ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹਾਂ। ਇਹ 'ਚ ਜ਼ਿਆਦਾ ਸ਼ਾਈਨਿੰਗ ਹੁੰਦੀ ਹੈਗੀ। ਵਰਕ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ, ਫਿਨਿਸ਼ਿੰਗ ਉਹ ਤੇ ਵੀ ਹੀ ਇੰਨੀ ਹੀ ਜ਼ਿਆਦਾ ਵਧੀਆ ਆਊਗੀ ਜਿੰਨੀ ਆਪਣੀ ਇਹ ਵਾਲੇ ਫੈਬਰਿਕ ਤੇ ਆਈ ਹੈਗੀ।
ਤੇ ਨਾਲ ਦੇਖੋ ਆਪਾਂ ਇਹਦੇ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ ਤੇ ਐਦਾਂ ਗੋਲਡਨ ਗੋਟੇ ਦੇ ਨਾਲ ਤੇ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਨੇ ਇਹ ਰੈਡੀ ਕੀਤਾ ਹੋਇਆ ਦੁਪੱਟਾ। ਦੇਖੋ, ਗੋਲਡਨ ਗੋਟਾ ਤੇ ਫਿਨਿਸ਼ਿੰਗ ਪੱਟੀ ਗੋਲਡਨ ਰੰਗ ਦੀ, ਉਹੀ ਆਪਾਂ ਨੇ ਨਾਲ ਇਹਦੇ ਰੈਡੀ ਕੀਤਾ ਹੈਗਾ। ਤੁਸੀਂ ਆਪਣਾ ਪਿਓਰ ਔਰਗੈਂਜ਼ਾ ਵੀ ਦੁਪੱਟਾ ਕਰਵਾ ਸਕਦੇ ਹੋਗੇ ਤੇ ਆਪਣਾ ਕੋਈ ਪਿਓਰ ਚਨੂਨ ਵਗੈਰਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ, ਇਹਨੂੰ ਮੈਕਰੋ ਵਾਲੀ ਵੈਲਵਟ ਤੇ ਤਿਆਰ ਕਰਵਾਉਣਾ, ਇਹਨੂੰ ਪਲੇਨ ਤੇ, ਹੁਣ ਤੁਸੀਂ ਆਪਣਾ ਪਲੇਨ ਫੈਬਰਿਕ ਤੇ ਕਿਸੇ ਤੇ ਵੀ ਜੋ ਤੁਹਾਨੂੰ ਪਸੰਦ ਆ, ਜਾਰਜੱਟ ਵਗੈਰਾ ਤੇ ਕਿਸੇ ਤੇ ਵੀ ਤੁਸੀਂ ਆਹੀ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਣਾ ਜਿਹੜਾ ਇਹ ਵਾਲਾ ਸੂਟ ਰੈਡੀ ਕਰਵਾਇਆ ਹੈਗਾ, ਇਹ ਪਿਓਰ ਟੈਬੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਸਾਰਾ ਆਪਣਾ ਹੈਂਡ ਵਰਕ ਦਾ ਸੂਟ ਆ। ਲਾਈਟ ਜਿਹਾ ਪਰਪਲ ਇਹਦਾ ਕਲਰ ਹੈਗਾ, ਲਾਈਟ ਪਰਪਲ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਪਿਓਰ ਟੈਬੀ ਦੀ ਫੈਬਰਿਕ ਆ। ਦੇਖੋ, ਇਦਾਂ ਆਪਾਂ ਨੇ ਸਿੰਪਲ ਸੋਬਰ ਵਰਕ ਦੇ ਨਾਲ ਤਿਆਰ ਕਰਵਾਇਆ ਇਹ। ਇਦਾਂ ਇਹਦੇ ਘੇਰੇ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਘੇਰੇ ਤੇ ਆ ਗਿਆ। ਦੇਖੋ, ਸਾਰਾ ਸਾਰਾ ਵਰਕ ਵਿੱਚ ਥੋੜਾ ਜਿਹਾ ਇਹਦੇ ਨਾਲ ਦਾ ਸੂਟ ਨਾਲ ਦਾ ਡਾਰਕ ਥ੍ਰੈਡ ਤੇ ਇੱਕ ਮੈਰੂਨ ਥ੍ਰੈਡ ਆਪਾਂ ਨੇ ਯੂਜ਼ ਕੀਤਾ ਹੈਗਾ ਤੇ ਬਾਕੀ ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਹੈਗਾ। ਨੈਕ ਦੇ ਉੱਪਰ ਵਰਕ ਆ ਗਿਆ ਇਦਾਂ, ਸਾਰਾ ਨੈਕ ਦੇ ਉੱਪਰ ਆ ਗਿਆ ਤੇ ਇੱਧਰ ਆਪਣੇ ਇਹਦੀ ਬਾਜੂ ਦੇ ਉੱਪਰ ਆ ਗਿਆ। ਨਾਲ ਇਹਦੀ ਬਾਟਮ ਤੇ ਵੀ ਆਪਾਂ ਨੂੰ ਵਰਕ ਮਿਲੂਗਾ। ਇੱਧਰ ਆਪਾਂ ਨੂੰ ਇਹਦੀ ਬਾਟਮ ਦੇ ਉੱਪਰ ਵਰਕ ਆ ਗਿਆ। ਦੇਖੋ, ਬਹੁਤ ਸੋਹਣਾ ਆਪਣਾ ਸਿੰਪਲ ਸੋਬਰ ਜਿਹਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆਗਾ। ਪਿਓਰ ਟੈਬੀ ਦੀ ਫੈਬਰਿਕ ਆ, ਟੋਟਲ ਹੈਂਡ ਵਰਕ ਦੇ ਵਿੱਚ ਆਪਾਂ ਨੇ ਸੂਟ ਤਿਆਰ ਕਰਵਾਇਆਗਾ। ਅਗਰ ਤੁਸੀਂ ਵੀ ਆਪਣਾ ਕੋਈ ਹਨਾ ਇਦਾਂ ਸਿੰਪਲ ਸੋਬਰ ਜੀ ਤਿਆਰ ਕਰਵਾਉਣਾ ਹੋਊਗਾ ਤਾਂ ਤੁਸੀਂ ਆਪਣਾ ਡਿਟੇਲ ਭੇਜ ਕੇ ਸਾਨੂੰ ਕਰਵਾ ਸਕਦੇ ਹੋਗੇ। ਦੇਖੋ, ਇਦਾਂ ਇਹਨਾਂ ਨਾਲ ਤਾਂ ਆਪਣਾ ਹੈਂਡ ਵਰਕ ਦੇ ਵਿੱਚ ਸੂਟ ਆ ਇਹ ਤੇ ਨਾਲੇ ਆਪਣਾ ਬਿਲਕੁਲ ਸਿੰਪਲ ਸੋਬਰ ਜਿਹਾ ਲਾਈਟ ਜਿਹੇ ਵਰਕ ਦੇ ਨਾਲ ਤਿਆਰ ਹੋਇਆਗਾ। ਇਧਰ ਆਪਾਂ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆਗਾ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ ਤੇ ਗੋਲਡਨ ਗੋਟੇ ਦੇ ਨਾਲ ਫਿਨਿਸ਼ਿੰਗ ਦਿੱਤੀ ਆ ਤੇ ਆਪਣਾ ਜਿਹੜਾ ਇਹ ਕਮਲ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਜਿਹੜਾ ਸੈਮੀ ਚਨੂਨ ਦਾ, ਪਿਓਰ ਔਰਗੈਂਜ਼ਾ ਦਾ ਹਨਾ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਉਹ ਕਰਵਾ ਸਕਦੇ ਹੋ। ਫੈਬਰਿਕ ਦੀ ਚੁਆਇਸ, ਕਲਰ ਦੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੋਊਗੀ, ਜਿਹੜੀ ਤੁਹਾਨੂੰ ਪਸੰਦ ਆ ਉਸ ਦੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਪਿਓਰ ਟੈਬੀ ਦੇ ਉੱਪਰ ਹੀ ਤਿਆਰ ਹੈਗਾ ਤੇ ਇਹ ਵੀ ਆਪਣਾ ਹੈਂਡ ਵਰਕ ਦੇ ਵਿੱਚ ਹੀ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਦੇਖੋ ਇਹਦਾ, ਇਹ ਵੀ ਆਪਣਾ ਹੈਂਡ ਵਰਕ 'ਚ ਹੀ ਸੂਟ ਤਿਆਰ ਹੈਗਾ। ਬਹੁਤ ਸੋਹਣਾ ਜਿਹਾ ਕਲਰ ਆ, ਲਾਈਟ ਜਿਹੇ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਇਹ ਲਾਈਟ ਜਿਹਾ ਕਲਰ ਹੈਗਾ। ਇਹਦਾ ਘੇਰੇ ਦੇ ਉੱਪਰ ਸਾਰਾ ਵਰਕ ਆ ਗਿਆ। ਦੇਖੋ, ਹੈਂਡ ਵਰਕ ਆ ਗਿਆ ਆਪਣਾ ਘੇਰੇ ਦੇ ਉੱਪਰ। ਫਿਰ ਇਦਾਂ ਆ ਗਿਆ ਆਪਣੇ ਸ਼ਰਟ ਦੇ, ਸਾਰੀ ਸ਼ਰਟ ਭਰੀ ਹੋਈ ਹੈ ਇਹਦੀ ਤੇ ਇਹ ਵਾਲਾ ਇਹਨਾਂ ਦੀਆਂ ਬਾਹਾਂ ਦੇ ਉੱਪਰ ਆ ਗਿਆ। ਦੇਖੋ, ਇੱਧਰ ਇਹਨਾਂ ਦੇ ਬਾਹਾਂ ਦੇ ਉੱਪਰ ਆ ਗਿਆ ਤਿਆਰ। ਬਹੁਤ ਸੋਹਣਾ ਆਪਣਾ ਸਿੰਪਲ ਸੋਬਰ ਜਿਹੇ ਤਰੀਕੇ ਨਾਲ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆਗਾ। ਤੁਸੀਂ ਵੀ ਆਪਣਾ ਜਿੱਦਾਂ ਚਾਹੋ ਹਨਾ, ਇਹਦੀ ਆਪਾਂ ਸਲਵਾਰ ਤੇ ਕੋਈ ਵਰਕ ਨਹੀਂ ਕਰਵਾਇਆ, ਤੁਸੀਂ ਚਾਹੋ ਸਲਵਾਰ ਤੇ ਕਰਵਾ ਸਕਦੇ ਹੋ। ਨਾਲ ਕਮਲ ਚਨੂਨ ਦਾ ਦੁਪੱਟਾ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ। ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ, ਜਿਹੜੀ ਤੁਹਾਨੂੰ ਪਸੰਦ ਆ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਹੁਣ ਵਰਕ ਸਕਿਪ ਕਰ ਸਕਦੇ ਹੋ, ਐਡ ਕਰ ਸਕਦੇ ਹੋ, ਕਿੱਦਾਂ ਤੁਸੀਂ ਫੈਬਰਿਕ ਚੇਂਜ ਕਰਕੇ ਇਹਦਾ ਵਰਕ ਤੁਸੀਂ ਆਪਣਾ ਕਰਵਾ ਸਕਦੇ ਹੋਗੇ ਨਾ। ਜਿਵੇਂ ਵੀ ਤੁਹਾਨੂੰ ਪਸੰਦ ਆ, ਤੁਸੀਂ ਵਿਦ ਸਟਿਚਿੰਗ ਸੂਟ ਲੈਣਾ, ਵਿਦਆਊਟ ਲੈਣਾ ਹੈ, ਜਿਵੇਂ ਵੀ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਆਰਡਰ ਜਿਹੜਾ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।